ਹੋਈ ਹੈ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਅੱਛਾ ਜੀ।
ਇਹ ਟਿੱਪਰ ਵਾਲਾ ਸੁੱਤਾ ਪਿਆ ਹੁੰਦਾ ਸੀਗਾ, ਰੋਂਗ ਸਾਈਡ ਲਿਆ ਕੇ ਇਹਨੇ ਗੱਡੀ ਮਾਰੀ ਆ। ਗੱਡੀ ਦਾ ਬਹੁਤ ਨੁਕਸਾਨ ਕਰਤਾ ਇਹਨੇ।
ਇਹ ਗੱਡੀ ਤੇਜ਼ ਰਫ਼ਤਾਰ ਸੀ?
ਹਾਂਜੀ, ਤੇਜ਼ ਰਫ਼ਤਾਰ ਨਾਲ ਸੀਗਾ ਜੀ।
ਤੁਸੀਂ ਹਾਰਨ ਹੁਰਨ ਕੋਈ ਡਿੱਪਰ ਡੁੱਪਰ ਮਾਰਿਆ ਨਹੀਂ ਇਹਨੂੰ?
ਨਾ ਜੀ, ਇਹ ਇੱਕ ਟਿੱਪਰ ਇਹਦੇ ਮੂਹਰੇ ਜਾਂਦਾ ਸੀਗਾ, ਉਹਨੂੰ ਕ੍ਰਾਸ ਕਰਦਾ ਪਿਆ ਸੀਗਾ।
ਅੱਛਾ ਜੀ।
ਹਾਂਜੀ।
ਮਤਲਬ ਤੁਹਾਡੀ ਗੱਡੀ ਕਿੱਥੇ ਜਾ ਰਹੀ ਸੀ?
ਸਾਡੀ ਗੱਡੀ ਜਲੰਧਰ ਜਾ ਰਹੀ ਸੀਗੀ।
ਆਲੂ ਲੱਦਿਆ ਸੀ?
ਹਾਂਜੀ, ਆਲੂ ਲੱਦੇ ਹੋਏ ਸੀ।
ਹੁਣ ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਅਸੀਂ ਹੁਣ ਮੰਗ ਇਹੀ ਹੈ ਜੀ ਸਾਡੀ ਵੀ ਸਾਡਾ ਇਨਸਾਫ ਨੂੰ ਚਾਹੀਦਾ ਵੀ ਨੁਕਸਾਨ ਇੰਨਾ ਹੋਇਆ ਵਾ ਸਾਡਾ।
ਜਿਹੜਾ ਇਹ ਡਰਾਈਵਰ ਠੀਕ ਹੈ ਹੁਣ?
ਹਾਂਜੀ, ਇਹ ਠੀਕ ਹੈ ਜੀ।
ਜੀ, ਨਾਮ ਮੇਰਾ ਜਸਵਿੰਦਰ ਸਿੰਘ ਆ, ਮੁਕੇਰੀਆਂ ਦੇ ਨਾਲ ਮੇਰਾ ਪਿੰਡ ਆ ਕਾਲੇ ਬਾਗ।
ਕਿੱਦਾਂ ਵਾਪਰਿਆ ਹਾਦਸਾ ਇਹ?
ਇਹ ਸਰ ਟਾਇਰ ਪਾਟਾ ਵਾ ਥੋੜੀ, ਚਾਲੀ ਦੀ ਸਪੀਡ ਤੇ ਗੱਡੀ ਸੀਗੀ, ਟਾਇਰ ਫਟ ਗਿਆ, ਗੱਡੀ ਡੋਲ ਗਈ ਜੀ। ਉਧਰੋਂ ਗੱਡੀ ਉਹ ਵੀ ਬਰਾਬਰ ਸੀਗੀ, ਗੱਡੀ ਉਧਰ ਨੂੰ ਲੈ ਗਈ ਖਿੱਚ ਕੇ, ਉਹ ਗੱਡੀ ਨਾਲ ਜਿੱਦਾਂ ਹੀ ਵੱਜੀ ਆ, ਉਹ ਗੱਡੀ ਪਲਟ ਗਈ ਜੀ। ਮੇਰਾ ਇਹ ਨੁਕਸਾਨ ਹੋਇਆ ਜੀ।
ਜਿਹੜਾ ਦੂਜਾ ਟਰੱਕ ਚਾਲਕ ਉਹ ਕਹਿੰਦਾ ਕਿ ਬਹੁਤ ਤੇਜ਼ ਰਫ਼ਤਾਰ ਸੀਗੇ ਤੁਸੀਂ ਤੇ ਰੋਂਗ ਸਾਈਡ ਆ ਕੇ ਮੇਰੇ 'ਚ ਟੱਕਰ ਮਾਰੀ।
ਨਹੀਂ ਸਰ, ਰੋਂਗ ਸਾਈਡ ਮੈਂ ਪੂਰਾ ਤਾਂ ਸਹੀ ਸੀਗਾ, ਠੀਕ ਹੈ ਜੀ। ਆ ਮੰਡੀ ਵਾਲੇ ਮੋੜ ਤੋਂ ਤਾਂ ਚਾਹ ਪੀ ਕੇ ਤੁਰੇ ਆ ਜੀ, ਉੱਥੇ ਜਾ ਕੇ ਪੁੱਛ ਸਕਦੇ ਆ। ਮੰਡੀ ਵਾਲੇ ਰੋਡ ਤੋਂ ਆਪਾਂ ਚਾਹ ਪੀ ਕੇ ਉੱਥੋਂ ਤੁਰੇ ਆ ਤੇ ਇੱਥੇ ਮੇਰੇ ਅੱਗੇ ਕਾਰ ਆ ਜੀ, ਕਾਰ ਵਾਲਾ ਉਸ ਤੋਂ ਅੱਗੇ ਮੇਰੀ ਇੱਕ ਗੱਡੀ ਹੋਰ ਆ,
ਹੂੰ
ਇੱਕ ਗੱਡੀ ਸਾਡੀ ਹੋਰ ਆ ਨਾਲ, ਉਹ ਗੱਡੀ ਅੱਗੇ ਅੱਗੇ, ਮੈਂ ਪਿੱਛੇ ਪਿੱਛੇ ਆ, ਚਾਲੀ ਦੀ ਸਪੀਡ ਤੇ ਆ। ਜਿੱਦਾਂ ਹੀ ਟਾਇਰ ਫਟਿਆ ਵਾ, ਗੱਡੀ ਪਹਿਲਾਂ ਇੱਦਾਂ ਸਿਰ ਹਿਲਾਇਆ ਮਾੜਾ ਜਿਹਾ, ਗੱਡੀ ਮੁੜ ਕੇ ਡੋਲ ਗਈ, ਉਹ ਟਾਇਰ ਘੁੰਮ ਗਿਆ ਦਾ ਇੱਕ ਸਾਈਡ ਵਾਲਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਆਸ਼ੀਸ਼ ਹੈ। ਸਾਡੇ ਕੋਲ ਪੇਸ਼ੈਂਟ ਇੱਕ ਐਕਸੀਡੈਂਟ ਦਾ ਆਇਆ ਸੀ, ਉਸ ਦਾ ਨਾਮ ਜਸਵਿੰਦਰ ਸਿੰਘ, ਬਾਪੂ ਦਾ ਨਾਮ ਬਲਵਿੰਦਰ ਸਿੰਘ। ਐਕਸੀਡੈਂਟ ਪਿੰਡ ਦੀਪੇਵਾਲ ਦੇ ਨੇੜੇ ਹੋਇਆ ਹੈ। ਉਸ ਦੀ ਹਾਲਤ ਸਥਿਰ ਹੈ ਔਰ ਉਸ ਦੀ ਅ, ਆਪਾਂ ਨੇ ਐਕਸਰੇ ਕਰਾਣੇ ਭੇਜਿਆ ਹੁਆ ਹੈ ਔਰ ਆਪਾਂ ਮੈਂ ਪੁਲਿਸ ਇਨਫੋਰਮੇਸ਼ਨ ਭੇਜ ਰਹਾ ਹੂੰ।
ਮੇਰਾ ਨਾਮ ਰਣਜੀਤ ਸਿੰਘ ਜੀ।
ਕੀ ਘਟਨਾ ਹੋਈ ਹੈ ਪੂਰੀ?
ਗੱਡੀ ਇਧਰੋਂ ਇਹ ਅ, ਟਿੱਪਰ ਵਾਲਾ ਸੁੱਤਾ ਪਿਆ ਆਉਂਦਾ ਸੀਗਾ ਜੀ, ਅਸੀਂ ਤਾਂ ਕੱਚੇ ਲਾਹ ਦੀ ਗੱਡੀ ਤੇ ਫਿਰ ਵੀ ਲਿਆ ਕੇ ਜੋੜੇ 'ਚ ਮਾਰੀ ਉਹਨੇ ਤੇ ਗੱਡੀ ਪਲਟ ਗਈ।
ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਜਾ ਰਿਹਾ ਸੀ ਇਧਰ ਜਲੰਧਰ ਜਾ ਰਿਹਾ ਸੀ।
ਕੀ ਲੱਦਿਆ ਸੀ ਵਿੱਚ?
ਆਲੂ ਜੀ।
ਤੇ ਇੱਕ ਘਟਨਾ ਜਦੋਂ ਵਾਪਰੀ ਅਹ, ਤੇ ਕੋਈ ਵਿੱਚ ਹੋਇਆ ਹਾਦਸੇ ਦੇ ਦੌਰਾਨ ਕੋਈ ਜ਼ਖਮੀ ਜਾਂ ਕੋਈ ਕਿਸੇ ਦੀ ਮੌਤ ਦਾ ਕੁਝ?
ਨਹੀਂ, ਕੋਈ ਨਹੀਂ ਹੈ। ਉਹਦਾ ਵੀ ਬਚਾਅ, ਸਾਡਾ ਵੀ ਗੱਡੀਆਂ ਨੁਕਸਾਨ ਜਾਂਦੇ ਦੋਵਾਂ ਦਾ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਨਹੀਂ ਜੀ, ਕੋਈ ਨਹੀਂ, ਹਜੇ ਕੋਈ ਕਿਸੇ ਨੂੰ ਦੱਸਿਆ ਹੀ ਨਾ ਹੀ ਇੱਥੇ ਬੰਦੇ ਨਹੀਂ ਆਏ ਸਾਡੇ, ਆਉਂਦੇ ਆ ਫਿਰ ਕਰਦੇ ਆ।
ਕਦੋਂ ਦੀ ਘਟਨਾ ਹੈ?
ਇਹ ਸਾਢੇ ਕੁ ਸੱਤ ਵਜੇ ਦੀ ਸੁਬਾਹ।
ਘਟਨਾ ਹੋਈ ਹੈ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਅੱਛਾ ਜੀ।
ਇਹ ਟਿੱਪਰ ਵਾਲਾ ਸੁੱਤਾ ਪਿਆ ਹੁੰਦਾ ਸੀਗਾ, ਰੋਂਗ ਸਾਈਡ ਲਿਆ ਕੇ ਇਹਨੇ ਗੱਡੀ ਮਾਰੀ ਆ। ਗੱਡੀ ਦਾ ਬਹੁਤ ਨੁਕਸਾਨ ਕਰਤਾ ਇਹਨੇ।
ਇਹ ਗੱਡੀ ਤੇਜ਼ ਰਫ਼ਤਾਰ ਸੀ?
ਹਾਂਜੀ, ਤੇਜ਼ ਰਫ਼ਤਾਰ ਨਾਲ ਸੀਗਾ ਜੀ।
ਤੁਸੀਂ ਹਾਰਨ ਹੁਰਨ ਕੋਈ ਡਿੱਪਰ ਡੁੱਪਰ ਮਾਰਿਆ ਨਹੀਂ ਇਹਨੂੰ?
ਨਾ ਜੀ, ਇਹ ਇੱਕ ਟਿੱਪਰ ਇਹਦੇ ਮੂਹਰੇ ਜਾਂਦਾ ਸੀਗਾ, ਉਹਨੂੰ ਕ੍ਰਾਸ ਕਰਦਾ ਪਿਆ ਸੀਗਾ।
ਅੱਛਾ ਜੀ।
ਹਾਂਜੀ।
ਮਤਲਬ ਤੁਹਾਡੀ ਗੱਡੀ ਕਿੱਥੇ ਜਾ ਰਹੀ ਸੀ?
ਸਾਡੀ ਗੱਡੀ ਜਲੰਧਰ ਜਾ ਰਹੀ ਸੀਗੀ।
ਆਲੂ ਲੱਦਿਆ ਸੀ?
ਹਾਂਜੀ, ਆਲੂ ਲੱਦੇ ਹੋਏ ਸੀ।
ਹੁਣ ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਅਸੀਂ ਹੁਣ ਮੰਗ ਇਹੀ ਹੈ ਜੀ ਸਾਡੀ ਵੀ ਸਾਡਾ ਇਨਸਾਫ ਨੂੰ ਚਾਹੀਦਾ ਵੀ ਨੁਕਸਾਨ ਇੰਨਾ ਹੋਇਆ ਵਾ ਸਾਡਾ।
ਜਿਹੜਾ ਇਹ ਡਰਾਈਵਰ ਠੀਕ ਹੈ ਹੁਣ?
ਹਾਂਜੀ, ਇਹ ਠੀਕ ਹੈ ਜੀ।